ਪਿੰਡ ਦੀਆਂ ਮੁਸ਼ਕਿਲਾਂ ਅਤੇ ਸਮੱਸਿਆ ਦੀਆਂ ਗੱਲਾਂ ਕਰਨਗੇ ਅਤੇ ਉਹਨਾਂ ਦੇ ਮੌਕੇ ਤੇ ਹੱਲ ਕਰਵਾਏ ਜਾਣਗੇ। ਸਮੱਸਿਆਵਾਂ ਅਤੇ ਮੁਸ਼ਕਿਲਾਂ ਦਾ ਤੁਹਾਡਾ ਮੌਕੇ ਤੇ ਹੱਲ ਹੋਊਗਾ। ਸਾਰੇ ਅਫਸਰ ਸਾਹਿਬਾਨ ਉਹਨਾਂ ਦੇ ਨਾਲ ਪਹੁੰਚੇ ਨੇ। ਪੰਜਾਬ ਤੁਹਾਡੇ ਪਿੰਡ ਰੋਹਟੀ ਬਸਤਾ ਦੇ ਵਿੱਚ ਪਹੁੰਚੇ ਨੇ ਅਤੇ ਉਹਨਾਂ ਨਾਲ ਸਾਰਾ ਪ੍ਰਸ਼ਾਸਨ ਪਹੁੰਚਿਆ ਹੈ। ਸਾਰੇ ਸਾਥੀਆਂ ਨੂੰ ਬੇਨਤੀ।
ਕਰੋ ਕਬਜ਼ਾ ਸਰਕਾਰੀ, ਠੀਕ ਹੈ, ਲਾਓ ਸੱਥ ਵੀ ਲਾਓ, ਉੱਥੇ ਬੂਟੇ ਵੀ ਲਾਓ। ਉਹਨੂੰ ਹੋਰ ਦੇਖੋ, ਉੱਥੇ ਜਿੰਮ ਲਵਾ ਦਿਓ ਸੱਥ ਦੇ ਵਿੱਚ, ਬਾਬਿਆਂ ਦੀ ਬੈਂਚ ਲਵਾ ਦਿਓ। ਭਰਾਵੋ, ਮੈਂ ਨਸ਼ਾ ਛੁਡਾਊ ਕੇਂਦਰਾਂ 'ਚ ਜਾਂਦਾ, ਉਹ ਅੱਧੇ ਪੰਜਾਬ 'ਚ ਬੱਚਿਆਂ ਨੂੰ ਮੈਂ ਪੁੱਛਦਾ, ਮੈਂ ਤੁਹਾਨੂੰ ਲਤ ਕਿੱਥੋਂ ਲੱਗੀ, ਨਸ਼ਾ ਕਿੱਥੋਂ ਮਿਲਦਾ? ਕਹਿੰਦਾ ਜੀ ਫਿਰ ਪਿੰਡ 'ਚ ਮਿਲਦਾ ਸੀ, ਫਿਰ ਫਲਾਨੇ ਮੋੜ ਤੇ ਮਿਲਣ ਲੱਗ ਗਿਆ, ਫਿਰ ਫਲਾਨੀ ਜਗ੍ਹਾ ਮਿਲਣ ਲੱਗ ਗਿਆ। ਤੇ ਮੈਂ ਕਿਹਾ ਹੁਣ? ਹੁਣ ਤਾਂ ਕਹਿੰਦਾ ਜੀ ਸਿਰਫ ਰੋਹਟੀ ਵਾਲੇ ਪੁਲ ਤੇ ਮਿਲਦਾ ਜੀ। ਸੋ ਤੁਹਾਡੇ ਰੋਹਟੀਆਂ ਬਹੁਤ ਹੈ ਇੱਥੇ, ਠੀਕ ਹੈ ਜੀ। ਤੇ ਤੁਸੀਂ ਨਾ ਰੋਹਟੀ ਮੌੜਾ, ਰੋਹਟੀ ਬਸਤਾ, ਰੋਹਟੀ ਛੰਨਾ, ਰੋਹਟੀ ਖਾਸ, ਨਾਲੀ ਗਲੀ ਨਾਲੀ ਉੱਥੇ ਫਸੇ ਹੋਏ 75 ਸਾਲ ਤੋਂ ਆਪਾਂ। ਗਰੀਬਾਂ ਦੀਆਂ ਪਹਿਲਾਂ ਬਣਾ ਦਿਓ, ਸਭ ਦੀਆਂ ਬਣਾ ਦਿਓ ਜੀ ਗਲੀਆਂ ਨਾਲੀਆਂ, ਠੀਕ ਹੈ ਜੀ। ਹੁਣ ਬੀਬੀ ਤਿੰਨ ਚਾਰ ਗੱਲਾਂ ਹੈ ਜੀ। ਪਹਿਲਾਂ ਮੈਂ ਸਭ ਤੋਂ ਜ਼ਿਆਦਾ ਜਿਹੜੇ ਦੁੱਖ ਦੀ ਸੀਮਿੰਟ ਦੇ ਬੈਂਚ ਹੋ ਗਿਆ, ਠੀਕ ਹੈ ਜੀ। ਪਾਰਕ ਹੋ ਗਿਆ, ਪਾਰਕ ਹੋ ਗਿਆ, ਇਹ ਨਰੇਗਾ ਤੋਂ ਹੋਣ ਵਾਲਾ ਕੰਮ ਹੈ ਜੀ, ਇਹ ਤਾਂ ਉਹਦਾ ਕਰਾ ਦਿਓ। ਇੱਥੇ ਕਮਰੇ ਹੈਗੇ, ਪਲਾਸਟਿਕ ਦੀਆਂ ਕੁਰਸੀਆਂ ਲਾ ਲਓ, ਖੁੱਲ੍ਹਾ ਰੱਖੋ। ਲਵਾ ਦਿਓ, ਲਵਾ ਦਿਓ, ਬੈਂਚ ਲਵਾ ਦਿਓ। ਇੱਕ ਸਾਈਡ ਤੇ ਤਾਂ ਲਵਾਈ ਦਿਓ। ਪਸ਼ੂ ਡਿਸਪੈਂਸਰੀ ਦਾ ਕੋਈ ਪ੍ਰਬੰਧ ਨਹੀਂ ਹੈ। ਪਿੰਡ ਰੋਹਟੀ ਮੌੜਾ ਵਿੱਚ ਪਸ਼ੂ ਡਿਸਪੈਂਸਰੀ ਉਹ।
ਸਾਈਡ ਹੋ ਜਾਓ, ਸਾਈਡ ਹੋ ਜਾਓ। ਤੁਹਾਡਾ ਹੋ ਗਿਆ ਕੰਮ ਹੁਣ।
ਆ ਕਰ ਯਾਰ ਸਾਈਡ। ਆ ਜਾਓ, ਆ ਜਾਓ। ਆ ਜਾਓ।
ਅੱਜ ਸਰ
ਪਿੰਡਾਂ ਜਾ ਰਹੇ ਹੋ, ਐਮਐਲਏ ਬਣ ਕੇ ਲੋਕਾਂ ਦੀ ਸਮੱਸਿਆ ਸੁਣ ਰਹੇ, ਕਿੱਦਾਂ ਲੱਗਦਾ?
ਦੇਖੋ, ਇਹ ਮੇਰਾ ਮੁੱਢਲਾ ਫਰਜ਼ ਹੈ ਜੀ। ਅਸੀਂ ਲੋਕਾਂ ਨਾਲ ਵਾਅਦਾ ਕੀਤਾ ਸੀਗਾ ਵੀ ਜਿੱਦਾਂ ਵੋਟਾਂ ਮੰਗਣ ਆਏ, ਇੱਦਾਂ ਹੀ ਕੰਮ ਕਰਨਾ ਵਾ। ਸਾਡੇ ਮੁੱਖ ਮੰਤਰੀ ਸਾਹਿਬ ਦੀ ਸੋਚ ਹੈ, ਸਾਡੀ ਵੀ ਸੋਚ ਹੈ ਜੀ ਇਹ। ਤੇ ਅਸੀਂ ਇਸ ਗੱਲ ਨਾਲ ਸਹਿਮਤ ਹਾਂ, ਮੁੱਖ ਮੰਤਰੀ ਸਾਹਿਬ ਦੀ ਬਹੁਤ ਅੱਛੀ ਸੋਚ ਹੈ ਕਿ ਆਪ ਦੀ ਸਰਕਾਰ ਆਪ ਦੇ ਦੁਆਰ। ਅਸੀਂ ਇਹਨਾਂ ਦੇ ਦਰਵਾਜ਼ੇ ਤੇ ਜਿੱਦਾਂ ਵੋਟਾਂ ਮੰਗਣ ਆਉਂਦੇ, ਉੱਦਾਂ ਹੀ ਹੁਣ ਆਏ ਆ। ਬਹੁਤ ਸਾਰੀਆਂ ਮੁਸ਼ਕਲਾਂ ਲੋਕਾਂ ਦੀਆਂ, ਜਿਵੇਂ ਤੁਸੀਂ ਮਤਲਬ ਮਿਸਾਲ ਦੇ ਤੌਰ ਤੇ ਕੋਈ ਬੰਦਾ ਕਹਿੰਦਾ ਜੀ ਮੈਨੂੰ ਨਰੇਗਾ ਦਾ ਵਰਕਰ 4 ਸਾਲ ਹੋ ਗਏ ਮੈਨੂੰ ਮਿਲਿਆ ਹੀ ਨਹੀਂ, ਕੋਈ ਕਹਿੰਦਾ ਮੈਨੂੰ ਪੈਸੇ ਨਹੀਂ ਮਿਲੇ, ਕੋਈ ਕਹਿੰਦਾ 100 ਦਿਨ ਕੰਮ ਨਹੀਂ ਮਿਲਿਆ। ਆ ਤੁਹਾਡੇ ਸਾਹਮਣੇ ਪਾਰਕ ਬਣਿਆ ਹੋਇਆ, ਇਹਦੀ ਸਫਾਈ ਹੋਣ ਵਾਲੀ ਆ, ਸੱਥ ਦੀ ਸਫਾਈ ਹੋਣੀ ਆ, ਟੋਭੇ ਦਾ ਕੰਮ ਹੈ। ਸੋ ਮੈਂ ਲੱਭ ਰਿਹਾ ਵੀ ਕਿਹੜੇ ਕਿਹੜੇ ਕੰਮ ਹੈ, ਗ੍ਰਾਂਟ ਦੇ ਕੇ ਮੈਂ ਉਹ ਵਾਲੀਆਂ ਗ੍ਰਾਂਟਾਂ ਪਹਿਲਾਂ ਦੇ ਰਿਹਾ ਜਿਹਦੇ ਨਾਲ ਲੋਕਾਂ ਨੂੰ ਰੁਜ਼ਗਾਰ ਮਿਲੇ।
ਅਫਸਰ ਕਾਗਜ਼ਾਂ ਦਾ ਕਹਿੰਦੇ ਕੰਮ ਹੋ ਗਿਆ, ਪਰ ਇੱਥੇ
ਨਹੀਂ, ਉਹ ਤੁਹਾਡੇ ਸਾਹਮਣੇ ਆ ਰਹੀਆਂ ਸਾਰੀਆਂ ਗੱਲਾਂ ਨਾ ਜੀ। ਇਹ ਜ਼ਮੀਨ ਤੇ ਜਾਓਗੇ ਤਾਂ ਹੀ ਆਣਗੀਆਂ, ਚੰਡੀਗੜ੍ਹ ਬਹਿ ਕੇ ਨਹੀਂ ਪਤਾ ਲੱਗਦੀਆਂ, ਘਰੇ ਬਹਿ ਕੇ ਏਸੀ ਕਮਰਿਆਂ 'ਚ ਬਹਿ ਕੇ ਨਹੀਂ ਪਤਾ ਲੱਗਦੀਆਂ। ਇਹ ਇੱਥੇ ਆ ਕੇ ਪਸੀਨਾ ਕੱਢ ਕੇ ਜਿਹੜੀ ਹੁੰਦੀ ਆ, ਬੰਦੇ ਨੂੰ ਅਕਲ ਬਦਾਮ ਖਾ ਕੇ ਨਹੀਂ ਆਉਂਦੀ, ਧੱਕੇ ਖਾ ਕੇ ਆਉਂਦੀ ਹੈ ਜੀ। ਮੈਂ ਤਾਂ ਸ਼ੁਰੂ ਤੋਂ ਖਾ ਰਿਹਾ, ਮੈਂ ਤਾਂ ਜੰਮੇ ਹੀ ਇੱਕ ਕਿਸਾਨ ਪਰਿਵਾਰ ਸੀਗਾ, ਬੋਰੀ ਤੇ ਬੈਠ ਕੇ ਪੜ੍ਹਿਆ। ਸੋ ਮੈਨੂੰ ਤਾਂ ਆਦਤ ਹੈ, ਅਫਸਰਾਂ ਨੂੰ ਵੀ ਆਦਤ ਪੈ ਜਾਏਗੀ ਜੀ। ਅਫਸਰਾਂ ਦੇ ਵਿੱਚ ਫਰਕ ਪੈ ਰਿਹਾ ਬਹੁਤ ਸਾਰਾ, ਤੁਸੀਂ ਵੀ ਦੱਸਿਓ ਮੈਨੂੰ ਨਾ। ਤੇ ਇਹ ਬੜੀਆਂ ਕੰਪਲੈਕਸ ਸਮੱਸਿਆ ਹੈਗੀਆਂ ਜੀ, ਜਿਹੜੀਆਂ ਪਿੰਡ ਦੀਆਂ ਛੋਟੀਆਂ ਛੋਟੀਆਂ ਗਲੀਆਂ ਨਾਲੀਆਂ ਦੀ ਸਮੱਸਿਆ ਜੀ। ਇਹ ਮੈਂ ਮਿੱਥ ਲਿਆ ਵੀ ਇੱਕ ਸਾਲ ਦੇ ਵਿੱਚ, ਅਗਲੇ ਸਾਲ ਖਤਮ ਕਰ ਦੇਣੀਆਂ ਸਾਰੀਆਂ। ਕੋਈ ਪਿੰਡ 'ਚ ਮੈਨੂੰ ਇਹ ਨਾ ਕਹੇ ਸਾਡੀਆਂ ਗਲੀਆਂ ਨਾਲੀਆਂ ਦੀ ਸਮੱਸਿਆ। ਬਾਰਿਸ਼ ਦੇ ਪਾਣੀ ਦਾ innovative out of box solution, ਪੁਰਾਣੇ ਖੂਹਾਂ ਨੂੰ ਉਲਟੇ ਖੂਹ ਬਣਾ ਰਿਹਾ, ਜਿਹਨਾਂ ਚੋਂ ਪਾਣੀ ਕੱਢਿਆ ਖੂਹਾਂ ਚੋਂ, ਉਹਨਾਂ 'ਚ ਵਾਪਸ ਪਾਊਂਗਾ ਜੀ। ਇਹ ਨਵੀਂ ਆਪਾਂ ਇੱਕ ਸੋਚ ਲੈ ਕੇ ਚੱਲੇ ਹਾਂ ਜੀ। ਤੁਹਾਡੇ ਪਿੰਡ 'ਚ ਮੈਨੂੰ ਖੂਹ ਮਿਲ ਗਏ ਪੰਜ ਛੇ, ਕਿਸੇ ਪਿੰਡ 'ਚ ਨਹੀਂ ਮਿਲੇ ਜੀ, ਸਭ ਨੇ ਭਰਤੇ ਹੋਏ ਨੇ।
ਮਨੀਸ਼ ਸਿਸੋਦੀਆ ਜੀ ਆਏ ਅੱਜ, ਉਹਨਾਂ ਨੇ ਵੀ ਤਾਰੀਫ ਕੀਤੀ ਹੈ ਵੀ ਪੰਜਾਬ ਦੀ ਟੀਮ ਹੈ, ਬਹੁਤ ਵਧੀਆ ਕੰਮ ਕਰ ਰਹੀ ਹੈ।
ਮੈਂ ਧੰਨਵਾਦ ਕਰਦਾ ਜੀ ਉਹਨਾਂ ਦਾ, ਮੇਰੇ ਉਹ ਮੈਂਟਰ ਹੈ ਜੀ। ਮਤਲਬ ਮੈਂ ਹਰ ਗੱਲ ਜਦੋਂ ਮੈਨੂੰ ਸਮੱਸਿਆ ਹੁੰਦੀ, ਮੈਂ ਅਜੇ ਵੀ ਉਹਨਾਂ ਨੂੰ ਪੁੱਛਦਾ। ਉਹ ਜੇਲ੍ਹ 'ਚ ਰਿਹਾ ਤਾਂ ਮੈਨੂੰ ਬਹੁਤ ਔਖਾ ਹੋਇਆ ਉਸ ਸਮੇਂ 'ਚ, ਮੈਂ ਬਹੁਤ ਔਖਾ ਹੋ ਕੇ ਕੰਮ ਕੀਤਾ। He is a guide, friend, philosopher and guide. ਤੇ ਉਹਨਾਂ ਨੇ ਬਹੁਤ ਘਾਲਣਾ ਘਾਲੀ ਹੈ ਜੀ ਦੇਸ਼ ਪਿੱਛੇ। ਜਿਹੜਾ ਬੰਦਾ ਇੱਕ ਨਵੇਂ ਐਜੂਕੇਸ਼ਨ ਕ੍ਰਾਂਤੀ ਦਾ, ਸਿੱਖਿਆ ਕ੍ਰਾਂਤੀ ਦਾ ਬਾਨੀ ਹੋਵੇ ਤੇ ਉਹਨੂੰ ਉਹ ਜੇਲ੍ਹਾਂ ਦੇ ਵਿੱਚ, ਔਰ ਜਿਹੜੇ ਸਮਗਲਰ ਹੈ, ਜਿਹੜੇ ਵੱਡੇ ਵੱਡੇ ਕਰਪਟ ਲੀਡਰ ਹੈ, ਉਹ ਸਾਰੇ ਬੀਜੇਪੀ ਜਾ ਕੇ ਕੋਈ ਮੰਤਰੀ ਬਣਿਆ, ਕੋਈ ਐਮਐਲਏ ਬਣਿਆ, ਕੋਈ ਕੁਛ ਬਣਿਆ ਹੋਇਆ। ਸੋ ਇਹ ਤਾਂ ਮਤਲਬ ਡਿਵਾਈਨ ਜਸਟਿਸ ਹੋਇਆ। ਅਸੀਂ ਉਮੀਦ ਕਰਦੇ ਹਾਂ ਕਿ ਅਰਵਿੰਦ ਕੇਜਰੀਵਾਲ ਜੀ ਵੀ ਆਉਣਗੇ। ਮਨੀਸ਼ ਸਿਸੋਦੀਆ ਦੇ ਆਉਣ ਨਾਲ ਸਾਡੀ ਜਿਹੜੀ ਸ਼ਕਤੀ ਆ, ਉਹ ਦੁੱਗਣੀ ਹੋਈ ਆ। ਅਰਵਿੰਦ ਕੇਜਰੀਵਾਲ ਆਉਣਗੇ, 6 ਗੁਣਾ ਹੋ ਜਾਏਗੀ, 10 ਗੁਣਾ ਹੋ ਜਾਏਗੀ।
ਕੰਗਣਾ ਰਣੌਤ ਨੇ ਕਿਹਾ ਵੀ ਜਿਹੜੇ ਸੰਘਰਸ਼ ਚੱਲਦਾ ਰਿਹਾ।
ਨਾ ਜੀ, ਉਹਨੂੰ ਇੱਕ ਤਾਂ ਬੋਲਣ ਦੀ ਜਿਹੜੀ ਹੈਗੀ ਆ ਨਾ ਜੀ, ਬਿਲਕੁਲ ਤਹਿਜ਼ੀਬ ਨਹੀਂ ਹੈ। ਮੈਨੂੰ ਬਹੁਤ ਦੁੱਖ ਹੈ ਕਿ ਉਹ ਸਾਡੇ ਮਤਲਬ ਪੰਜਾਬ ਹੀ ਹੁੰਦਾ ਸੀ ਕਿਸੇ ਵੇਲੇ ਇਕੱਠਾ। ਤੂੰ ਫਿਲਮਾਂ 'ਚ ਗਈ ਆ, ਤੂੰ ਸ਼ੋਹਰਤ ਪ੍ਰਾਪਤ ਕੀਤੀ ਆ, ਹੁਣ ਤੂੰ ਮੈਂਬਰ ਆਫ ਪਾਰਲੀਮੈਂਟ ਹੈ। ਇੱਕ ਮੈਂਬਰ ਆਫ ਪਾਰਲੀਮੈਂਟ ਦਾ ਇੱਕ ਲੈਵਲ ਹੁੰਦਾ। ਮੈਂ ਅੱਜ ਦੇ ਜਿਹੜੇ ਬਿਆਨ ਆ ਉਹਦੇ, ਉਹ ਨਿੰਦਣਯੋਗ ਆ ਜੀ। ਮੈਂ ਉਹਨਾਂ ਦਾ ਜ਼ਿਕਰ ਵੀ ਨਹੀਂ ਕਰਨਾ ਚਾਹੁੰਦਾ ਜੀ। ਉਹਨੂੰ ਮੈਂ ਕੁੜੀ ਨੂੰ ਸਮਝਾਉਂਦਾ ਵੀ ਤੂੰ ਮੇਰੀ ਧੀ ਵਰਗੀ ਆ, ਬਟ ਇਹੋ ਜਿਹੀ ਭਾਸ਼ਾ ਨਾ ਬੋਲਿਆ ਕਰ, ਸੋਚ ਕੇ ਕੰਮ ਚੱਲ, ਤੂੰ ਨਾ ਕਾਹਲੀ ਨਾ ਚੱਲ ਵੀ ਮੈਨੂੰ ਪਤਾ ਨਹੀਂ ਕੋਈ ਮੰਤਰੀ ਬਣਾ ਦੇਣਗੇ, ਕੁਛ ਕਰ ਦੇਣਗੇ। ਤੂੰ ਆਪਣੇ ਫੀਲਡ ਦੇ ਵਿੱਚ ਕੰਮ ਕਰਦੀ ਆ, ਉਹ ਕੰਮ ਤੂੰ ਵਧੀਆ ਕਰ ਲੈਂਦੀ ਸੀ, ਉਹ ਕੰਮ ਕਰ, ਆਪਣੀ ਬੋਲਬਾਣੀ ਠੀਕ ਕਰ। ਪਹਿਲਾਂ ਉਹਨੇ ਕਿਸਾਨ ਅੰਦੋਲਨ ਵੇਲੇ ਵੀ ਮੈਂ ਉੱਥੇ ਸੀਗਾ, ਉਹਨੇ ਇੱਕ ਸਾਡੀ ਬਜ਼ੁਰਗ ਮਾਤਾ ਵਾਸਤੇ ਬਹੁਤ ਭੈੜੇ ਭੱਦੇ ਕਮੈਂਟ ਕੀਤੇ ਸੀ। ਉਹਦੇ ਮਾਂ ਪਿਓ ਨੂੰ ਵੀ ਚਾਹੀਦਾ ਕਿ ਉਹਨੂੰ ਸਮਝਾਉਣ।
ਨੇ ਪੰਜਾਬ ਦਾ ਮਾਹੌਲ ਕਿਉਂ ਖਰਾਬ ਕਰਨਾ ਚਾਹੁੰਦੀ, ਇੱਕ ਐਮਪੀ ਹੋ ਕੇ ਜਿਹੜਾ ਇਹੋ ਜਿਹੇ ਬਿਆਨ
ਇਹ ਮੈਨੂੰ ਪਤਾ ਨਹੀਂ ਇਹਦੇ ਪਿੱਛੇ ਕੌਣ ਹੈ, ਕੀ ਸੋਚ ਹੈ। ਇੱਕ ਉਹਨਾਂ ਦੀ ਸੋਚ ਹੈ ਜੀ ਜਿਹੜੀ ਕਿ ਵੰਡ ਪਾਊ ਸੋਚ ਹੈ। ਪੰਜਾਬ ਦੇ ਲੋਕ ਸਮਝਦੇ ਆ ਜੀ, ਅਸੀਂ ਨਹੀਂ ਉਹਨਾਂ ਨੂੰ ਕਾਮਯਾਬ ਨਹੀਂ ਹੋਣ ਦੇਣਾ।